ਪੁਲਿਸ ਅਤੇ ਅਪਰਾਧੀ ਵਿਚਾਲੇ ਮੁੱਠਪੇੜ ਹੋਈ ਹੈ ਤੇ ਇਸ ਮੁੱਠਪੇੜ ਦੇ ਦੌਰਾਨ ਅਪਰਾਧੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲੇ ਦਾਖਲ ਕਰਵਾ ਦਿੱਤਾ ਗਿਆ ਹੈ ਕਟਨਾ ਮੁਹਾਲੀ ਦੀ ਦੱਸੀ ਜਾ ਰਹੀ ਹੈ ਜਿੱਥੇ ਕੀ ਪੁਲਿਸ ਅਧਿਕਾਰੀਆਂ ਨੂੰ ਇੱਕ ਦੋ ਕ੍ਰਿਮੀਨਲਸ ਜੋ ਕਿ ਦੋ આરોપી ਸੀ ਉਹਨਾਂ ਦੇ ਨਾਲ ਪੁੱਛਗਿੱਛ ਤੇ ਦੌਰਾਨ ਇੱਕ આરોપી ਦੀ ਸੂਚਨਾ ਮਿਲੀ ਸੀ ਕਿ ਮੁਹਾਲੀ ਦੇ ਵਿੱਚ ਲੁਕਿਆ ਹੋਇਆ ਹੈ ਤੇ ਮੁਹਾਲੀ ਦੇ ਵਿੱਚ ਜਦੋਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਫੜਨ ਦੇ ਲਈ ਘੇਰੇਬੰਦੀ ਕੀਤੀ ਜਾਂਦੀ ਹੈ ਤਾਂ ਉਸ ਦੇ ਵੱਲੋਂ ਪੁਲਿਸ 'ਤੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਆਬੇ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਨੇ ਤੇ ਅਪਰਾਧੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹੁਣ ਹਸਪਤਾਲ ਦਾਖਲ ਕਰਵਾਇਆ ਹਸਪਤਾਲ ਤੋਂ ਛੁੱਟੀ ਹੋਣ ਤੋਂ ਬਾਅਦ ਉਸ ਨੂੰ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲਵੇਗੀ ਤੇ ਉਸ ਦੇ ਕੋਲੋਂ ਹੋਰ ਪੁੱਛਗਿੱਛ ਕਰੇਗੀ ਦੱਸਿਆ ਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇਹ આરોપી ਹੈ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਇਸ ਤੋਂ ਪਹਿਲਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਦਿੱੰਡੀਆ ਦੱਸਿਆ ਗਿਆ ਕਿ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਨਸ਼ਾ ਤਸਕਰੀ ਦੇ ਖਿਲਾਫ ਕਾਰਵਾਈ ਕਰਦਿਆਂ ਪੰਜ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਸੀ ਜੋ ਕਿ ਸੀਮਾ ਪਾਰ ਤੋਂ ਨਸ਼ਾ ਤਸਕਰੀ ਕਰਦੇ ਸਿਖੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦਾ ਕਹਿ ਰਹਾ ਹੈ ਕਿ ਉਹਨਾਂ ਦੇ ਹੀ ਪੁਛਗਿਸਤ ਦੇ ਦੌਰਾਨ ਦੋ આરોપી ਗ੍ਰਿਫਤਾਰ ਕੀਤੇ ਗਏ ਸੀ ਅੰਮ੍ਰਿਤਸਰ ਤੋਂ ਜਿਨ੍ਹਾਂ ਦੇ ਕੋਲੋਂ ਪੁਛਗਿਸਤ ਦੇ ਦੌਰਾਨ ਇਸ ਮੁਹਾਲੀ ਰੰਦੇ ਸ਼ਖਸ ਸ਼ਰਨਪ੍ਰੀਦਾ ਨਾਂ ਸਾਹਮਣੇ ਆਇਆ ਸੀ ਜਿਸ ਨੂੰ ਫੜਨ ਲਈ ਉਹਨਾਂ ਦੇ ਵੱਲੋਂ ਘੇਰੇਬੰਦੀ ਕੀਤੀ ਗਈ ਤਾਂ ਉਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਪੁਲਿਸ ਦੇ ਉੱਪਰ ਤਜਵਾਬੀ ਕਾਰਵਾਈ ਕਰਦੇ ਹਾਂ ਪੁਲਿਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ ਨੇ ਤੇ ਹੁਣ ਉਸ ਨੂੰ ਕਾਬੂ ਕਰ ਲਿਆ ਗਿਆ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਫਿਲਹਾਲ ਹਸਪਤਾਲ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਦਾਖਲ ਹੈ ਤੇ ਉਸ ਦਾ ਇਲਾਜ ਚੱਲ ਰਿਹਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੋਰ ਖੁਲਾਸੇ ਜਿਹੜੇ ਨੇ ਕੀਤੇ ਜਾ ਸਕਦੇ ਆ ਤੁਸੀਂ ਵੀ ਸਾਨੂੰ ਪੂਰਾ ਮਾਮਲਾ ਕੀ ਹੈ ਕਿ ਪੁਲਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਿਹਾ ਹੈ ਕਿ ਕਿਵੇਂ ਇਸ ਪੱਜੇ ਜਾਂਦੇ ਅਪਰਾਧੀ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ ਪੁਲਿਸ ਵੱਲੋਂ ਸਾਰੇ ਦੇ ਵਿੱਚ ਰੈਡੀ ਸਰ ਅ ਮੁਹਾਲੀ ਪੁਲਿਸ ਵੱਲੋਂ ਅਕਤੂਬਰ ਦੇ ਵਿੱਚ ਇੱਕ 184 ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀਗੀ ਤੁਹਾਡੇ ਧਿਆਨ ਚ ਹੋਏਗਾ ਯੂ ਪੀ ਐ ਦੇ ਅੰਡਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ ਉਹਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਤੇ ਵੈਪਨਸ ਜਿਹੜੀ ਹੁੰਦੀ ਸੀਗੀ ਡਰੋਨਸ ਦੇ ਥਰੂ ਉਹਦੇ ਰਿਗਾਰਡਿੰਗ ਅਸੀਂ ਇੱਕ ਮੋਡਿਊਲ ਜਿਹੜਾ ਸੀਗਾ ਉਹ ਬਰਸਟ ਕੀਤਾ ਸੀਗਾ ਉਹਦੀ ਲੜੀ ਦੇ ਵਿੱਚ ਹੀ ਉਸ ਟਾਈਮ ਤੇ ਪੰਜ ਬੰਦੇ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ ਸਨ ਤੇ ਉਸ ਤੋਂ ਬਾਅਦ ਕੁਝ ਬੰਦੇ ਉਹਦੇ ਵਿੱਚ ਸਾਨੂੰ ਵਾਂਟਡ ਸੀਗੇ ਸਾਡੇ ਕੋਲੇ ਕੱਲ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਆਪਣੇ ਇਨਪੁਟ ਸੀਗੇ ਤੇ ਸਾਡੇ ਟੈਕਨੀਕਲ ਅਨਲਿਸਿਸ ਦੇ ਅਨੁਸਾਰ ਕੱਲ ਅੰਮ੍ਰਿਤਸਰ ਦੇ ਵਿੱਚ ਇਹਦੇ ਵਿੱਚ ਰੇਡ ਕੀਤਾ ਗਿਆ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ ਜਿਹੜੇ ਦੋ ਬੰਦੇ ਇੱਕ ਕਰਨ ਗੁਜਰਪੁਰੀਆ ਨਾਮ ਦਾ ਵਿਅਕਤੀ ਤੇ ਦੂਸਰਾ ਜਿਹੜਾ ਹੈਗਾ ਵਿਸ਼ਾਲਦੀਪ ਸਿੰਘ ਨਾਮ ਦਾ ਵਿਅਕਤੀ ਇਹ ਦੋ ਵਿਅਕਤੀਆਂ ਨੂੰ ਕੱਲ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਵਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹਦੇ ਵਿੱਚ ਇੱਕ ਹੋਰ ਜਿਹੜਾ ਸੀਗਾ ਸਾਨੂੰ ਵਾਂਟਡ ਬੰਦਾ ਸੀਗਾ ਸ਼ਰਨਪ੍ਰੀਤ ਏਲੀਅਸ ਸਣੀ ਇਹ ਵਾਂਟਡ ਸੀਗਾ ਸਾਨੂੰ ਜਦੋਂ ਇਹ ਕਰਨ ਕਰਨ ਦਾ ਸਾਥੀ ਸੀਗਾ ਕਰਨਜੀਤ ਦਾ ਇਹ ਤੇ ਜਦੋਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਵੀ ਗੱਲ ਕਲੀਅਰ ਹੋਈ ਜਿਹੜਾ ਸ਼ਰਨਪ੍ਰੀਤ ਸਣੀ ਸੀਗਾ ਇਹ ਬਟਾਲਾ ਪੁਲਿਸ ਨੂੰ ਵੀ ਵਾਂਟਡ ਸੀਗਾ ਤੇ ਜਦੋਂ ਕਰਨ ਗੁਜਰਪੁਰੇ ਜਿਹੜਾ ਕੱਲ ਪੜਿਆ ਗਿਆ ਉਸ ਉਹਦੇ ਫੜੇ ਜਾਣ ਤੋਂ ਬਾਅਦ ਬਟਾਲਾ ਪੁਲਿਸ ਨੇ ਵੀ ਸਾਨੂੰ ਅਪਰੋਚ ਕੀਤਾ ਤੇ ਇਹਦੀ ਜੁਆਇੰਟ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਹਦੇ ਦੌਰਾਨ ਉਸ ਦੌਰਾਨ ਸਾਨੂੰ ਉਹਨੇ ਦੱਸਿਆ ਕਿ ਇਹ ਜਿਹੜਾ ਸ਼ਰਨਪ੍ਰੀਤ ਤਾਮ ਦਾ ਵਿਅਕਤੀ ਹੈ ਇਹ ਮੁਹਾਲੀ ਦੇ ਵਿੱਚ ਹੀ ਬਿਲੋਂਗਿੰਗ ਏਰੀਆ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਿਤੇ ਲੁਕਿਆ ਫਿਰਿਆ ਹੈ ਸਾਡੀ ਟੀਮਸ ਇਮੀਡੀਏਟਲੀ ਇੱਥੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਰਚ ਕਰਨੀ ਸ਼ੁਰੂ ਕਰ ਦਿੱਤੀ ਤਾਂ ਡਿਊਰਿੰਗ ਸਰਚ ਅੱਜ ਕਰੀਬ ਇਹ ਸ਼ਾਮ ਨੂੰ ਸਾਢੇ 4-5 ਵਜੇ ਦੇ ਆਸ-ਪਾਸ ਜਦੋਂ ਇਹ ਬੰਦਾ ਜੋ ਪੁਲਿਸ ਦੇਖਿਆ ਸਾਨੂੰ ਉਹਨਾਂ ਆਈਡੈਂਟੀਫਾਈ ਹੋਇਆ ਤਾਂ ਇਹ ਜੁਆਇੰਟ ਟੀਮ ਸੀਗੀ ਸਾਡੀ ਬਟਾਲਾ ਪੁਲਿਸ ਤੇ ਮੋਹਾਲੀ ਪੁਲਿਸ ਵੱਲੋਂ ਤਾਂ ਜਦੋਂ ਆਈਡੈਂਟੀਫਾਈ ਹੋਇਆ ਤਾਂ ਇਮੀਡੀਏਟਲੀ ਪੁਲਿਸ ਨੂੰ ਦੇਖ ਕੇ ਅੱਗੇ ਭੱਜ ਲਿਆ ਤੇ ਤੇ ਇਹਨੇ ਇੱਕ ਦੋ ਫਾਇਰਸ ਜਿਹੜੇ ਹੈਗੇ ਆ ਹੋਏ ਬਰੀਫ ਇਨਕਾਊਂਟਰ ਹੋਇਆ ਤੇ ਉਹਦੇ ਦੌਰਾਨ ਉਹਦੀ ਲੱਤ ਦੇ ਉੱਤੇ ਜਿਹੜੀ ਸੀਗੀ ਉਹ ਬੁਲੇਟ ਇੰਜਰੀ ਹੋ ਗਈ ਤੇ ਉਸ ਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਦਾ ਪਹੁੰਚਾਇਆ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਚੱਲੇ ਸਰ ਰਿਕਵਰੀ ਕੀ ਕੀ ਹੋਈ ਹੈ ਹੁਣ ਤੱਕ ਦੇ ਇਹਦੇ ਕੋਲ ਆਪਾਂ ਗੱਲ ਕਰੀਏ ਰਿਕਵਰ ਕੀ ਕੀ ਹੋਇਆ ਇਹਦੇ ਵਿੱਚੋਂ ਜਿਹੜਾ ਤਾਂ ਕੱਲ ਅਸੀਂ ਅਰੈਸਟ ਕੀਤਾ ਸੀ ਕਰਨ ਗੁੱਜਰਪੁਰੀਆ ਉਹਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਸੀਗੇ ਤੇ ਅੱਠ ਜਿਹੜੇ ਸੀਗੇ ਉਹ ਰਾਉਂਡਸ ਸੀਗੇ ਉਹ ਰਿਕਵਰ ਹੋਏ ਸੀਗੇ ਲਾਈਵ ਰਾਉਂਡਸ ਤੇ ਅੱਜ ਜਿਹੜੀ ਹੈਗੀ ਆ ਅੱਜ ਫਿਲਹਾਲ ਅਸੀਂ ਡਿਟੇਲ ਦੇਖ ਰਹੇ ਹਾਂ ਫਿਲਹਾਲ ਇਹਦੇ ਕੋਲ ਇੱਕ ਵੈਪਨ ਤੇ ਦੋ ਰਾਉਂਡਸ ਜਿਹੜੇ ਹੈਗੇ ਆ ਸਾਨੂੰ ਫਿਲਹਾਲ ਮਿਲੇ ਆ ਬਾਕੀ ਡਿਟੇਲ ਸਾਡੀ ਪੁੱਛਗੀਆਂ ਚ ਵੀ ਜਾ ਰਹੀ ਹੈ ਤੇ ਏਰੀਆ ਦੀ ਸਰਚ ਵੀ ਜਾ ਸਰ ਤੇਰੀ ਖਰੀਂਦਾ ਦੇ ਨਾਮ ਵੀ ਕੋਈ ਕਨੈਕਸ਼ਨ ਸਾਹਮਣੇ ਆ ਰਿਹਾ ਸਰ ਜੀ ਇਹ ਦਾ ਜਿਹੜਾ ਕਨੈਕਸ਼ਨ ਹੈ ਇੱਕ ਹੈਪੀ ਪਾਸਿਆ ਨਾਮ ਦਾ ਬੰਦਾ ਹੈਗਾ ਜਿਹੜਾ ਕਿ ਬਾਹਰ ਬੈਠਾ ਹੈ ਜਿਹੜਾ ਕਿ ਮੋਡਿਊਲ ਆਪਰੇਟ ਕਰ ਰਿਹਾ ਸੀਗਾ ਇਹ ਸਾਰੇ ਉਹਦੇ ਅਸੋਸੀਏਟਸ ਨੇ ਤੇ ਉਹਦੇ ਸਾਥੇ ਨੇ ਠੀਕ ਹੈ ਤੇ ਸਰ ਹੁਣ ਤੱਕ ਦੀ ਜਾਣਕਾਰੀ ਕਿ ਕਰਾਸ ਬਾਰਡਰ ਜਿਹੜਾ ਆਰਮਸੈਂਡ ਦੀ ਸਪਲਾਈ ਵਗੈਰਾ ਜਾਂ ਤਸ਼ਕ ਜਿਹੜਾ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ ਜੇ ਜਦੋਂ ਅਕਤੂਬਰ ਦੇ ਵਿੱਚ ਇਹ ਮੋਡਿਊਲ ਬਸਟ ਹੋਇਆ ਸੀਗਾ ਤਾਂ ਉਹਦੇ ਵਿੱਚ ਇਕ ਅਮਰਜੀਤ ਨਾਮ ਦਾ ਵਿਅਕਤੀ ਸੀਗਾ ਜਿਹੜਾ ਕਿ ਅਸੀਂ ਉਦੋਂ ਅਰੈਸਟ ਕੀਤਾ ਸੀਗਾ ਜਿਹੜਾ ਕਿ ਕ੍ਰਾਸ ਬਾਰਡਰ ਉੱਥੋਂ ਵੈਪਨ ਜਿਹੜੀ ਤਸਕਰੀ ਦੇ ਵਿੱਚ ਡਰੋਨ ਦੇ ਥਰੂ ਜਿਹੜੀ ਤਸਕਰੀ ਹੁੰਦੀ ਸੀ ਉਹਦੇ ਵਿੱਚ ਇਨਵੋਲਵਡ ਸੀਗਾ ਇਹ ਉਹਦਾ ਸਾਥੀ ਸੀਗਾ ਤੇ ਇਹ ਤੇ ਅਮਰਜੀਤ ਇਕੱਠੇ ਜਾ ਕੇ ਉੱਥੇ ਬਾਰਡਰ ਦੇ ਉੱਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਉਂਦੇ ਸੀ ਫਿਰ ਇਹ ਇਕੱਲਾ ਹੀ ਸੀ ਅੱਜ ਕੋਈ ਨਾਲ ਹੋਰ ਵੀ ਸੀਗਾ ਅੱਜ ਇਹ ਇਕੱਲਾ ਹੀ ਸੀਗਾ ਅੱਜ ਇਹ ਕਿਉਂਕਿ ਦੋ ਬੰਦੇ ਸਾਡੇ ਟੋਟਲ ਜਿਹੜੇ ਵਾਂਟਡ ਸੀਗੇ ਉਹਨਾਂ 'ਚ ਦੋ ਕੱਲ ਅਸੀਂ ਗ੍ਰਿਫਤਾਰ ਕਰਨੇ ਸੀ ਤੇ ਅੱਜ ਇਹ ਇਕੱਲਾ ਹੀ ਇੱਥੇ ਸਾਨੂੰ ਮਿਲਿਆ ਸੀਗਾ ਜਿਹੜਾ ਕਿ ਇ ਸਾਦੇ ਹੋਨੇ ਕੁਛ ਸਮਾਂ ਪਹਿਲਾਂ ਹੀ ਹੋਇਆ ਹੈ ਡੂਰਿੰਗ ਹੁਣ ਪੁੱਛਗੇ ਇਸ ਇਨਵੈਸਟੀਗੇਸ਼ਨ ਸਾਰੀ ਚੀਜ਼ ਅਸੀਂ ਵੈਰੀਫਾਈ ਕਰਾਂਗੇ ਕਿੰਨੀ ਹੋਈਆਂ ਚੱਲੀ ਟੋਟਲ ਕਿੰਨੀ ਹੋਈਆਂ ਚੱਲੀ ਇਹ ਹਜੇ ਇਮੀਡੀਏਟਲੀ ਹੋਇਆ ਜੀ ਬਾਦ ਤੋਂ ਡਿਟੇਲਸ ਪਤਾ ਕਰਕੇ ਸਬਸੀਕੁਐਂਟਲੀ ਇਸ ਤੁਹਾਨੂੰ ਸਾਰੀ ਡਿਟੇਲ ਦੱਸ ਦਾਂਗੇ ਠੀਕ ਹੈ ਸਰ ਠੀਕ ਹੈ ਬਿਲਕੁਲ ਹੋ ਗਈ ਹੈ 16 ਸੈਕਸ਼ਨ ਲੱਗੇ ਇਸ ਵਿੱਚ ਜਿਹੜੀ ਅੱਜ ਦੀ ਐਫਆਈਆਰ ਇਹ ਤਾਂ ਜਸਟ ਇਨਸੀਡੈਂਟ ਹੋਇਆ ਹੀ ਹੈ ਹੁਨੇ ਇਹ ਅਸੀਂ ਸਟੇਟਮੈਂਟਸ ਵਗੈਰਾ ਲੈ ਕੇ ਇਮੀਡੀਏਟਲੀ ਐਫਆਈਆਰ ਜਿਹੜੀ ਹੈਗੀ ਆ ਉਹ ਦਰਜ ਕਰਾਂਗੇ ਤੇ ਜਿਹੜੀ ਪੁਰਾਣੀ ਐਫਆਈਆ ਜਿਹੜੀ ਹੈਗੀ ਅਨਲੋਫਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਦਰਜ ਹੈ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਜੋ ਸਾਨੂੰ ਬਟਾਲਾ ਪੁਲਿਸ ਨੇ ਦੱਸਿਆ ਸ਼ਰਨਪ੍ਰੀ ਪ੍ਰੀਤਲੀ ਸਣੀ ਜਿਹੜਾ ਹੈਗਾ ਇਹ 1 ਜਨਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਟਾਲਾ ਦੇ ਵਿੱਚ ਮਰਡਰ ਹੋਇਆ ਸੀ ਉਹਦੇ ਵਿੱਚ ਵਾਂਟਡ ਸੀਗਾ ਤਈ ਇਹ ਜੁਆਇੰਟ ਆਪਰੇਸ਼ਨ ਸਾਡਾ ਦੋਨੇ ਪੁਲਿਸ ਫੋਰਸਿਸ ਦਾ ਸੀਗਾ ਤੇ ਉਸ ਦੇ ਨਾਲ ਨਾਲ ਜਿਹੜਾ ਇਹ ਕਰਨ ਗੁਜਰਪੁਰੀਆ ਹੈ ਇਹ ਵੀ ਬਟਾਲਾ ਦੇ ਵਿੱਚ ਹੀ ਇੱਕ 17 ਨੰਬਰ ਦਾ 17/23 17/23 ਕਿਲਾ ਕਿਲਾਲਾਇ ਪੁਲਾਲਪੁਰ ਪੁਲਿਸ ਸਟੇਸ਼ਨ ਜਿਹੜਾ ਹੈਗਾ ਉੱਥੇ ਬਟਾਲਾ ਦੇ ਵਿੱਚ ਉਹਦੇ ਵਿੱਚ ਵੀ ਉਹ ਵੀ ਮਰਡਰ ਕੇਸ ਸੀਗਾ ਉਹਦੇ ਵਿੱਚ ਵਾਂਟਡ ਸੀ